ਪੰਜਾਬੀ ਬੋਲੀਆਂ ਦੇ ਮਸ਼ਹੂਰ ਫਨਕਾਰ Pal Smaon ਨੂੰ ਤੁਸੀਂ ਸਾਰੇ ਜਾਣਦੇ ਹੋ, ਜਿਸ ਦੀਆਂ ਕਿ ਪੰਜਾਬੀ ਬੋਲੀਆਂ ਇੰਟਰਨੈਟ ਤੇ ਲਗਾਤਾਰ ਹੀ ਵਾਇਰਲ ਹੁੰਦੀਆਂ ਰਹਿੰਦੀਆਂ ਹਨ। ਤੇ ਉੱਥੇ ਹੀ ਤੁਹਾਨੂੰ ਪਤਾ ਹੀ ਆ ਕਿ Pal Smaon ਦਾ ਵਿਆਹ ਚੱਲ ਰਿਹਾ ਹੈ ਤੇ ਵਿਆਹ ਦੀਆਂ ਜਿਹੜੀਆਂ ਰੌਣਕਾਂ ਉਸ ਦੇ ਵੱਲੋਂ ਆਪਣੇ ਸੋਸ਼ਲ ਅਕਾਊਂਟਸ ਦੇ ਉੱਤੇ ਲਗਾਤਾਰ ਸ਼ੇਅਰ ਕੀਤੀਆਂ ਜਾ ਰਹੀਆਂ ਹਨ। ਤੇ ਜਿੱਥੇ ਕਿ Pal Smaon ਆਪਣੀਆਂ ਬੋਲੀਆਂ ਦੇ ਨਾਲ ਮਸ਼ਹੂਰ ਹੈ, ਉੱਥੇ ਹੀ ਉਸ ਦਾ ਵਿਆਹ ਵੀ ਇੱਕ ਵੱਖਰੇ ਤਰੀਕੇ ਦੇ ਨਾਲ ਹੋਣ ਜਾ ਰਿਹਾ ਹੈ। ਪੰਜਾਬੀ ਇੰਡਸਟਰੀ ਦੇ ਸਾਰੇ ਮਸ਼ਹੂਰ ਫਨਕਾਰ ਜਿਹੜੇ ਉਸ ਦੇ ਵਿਆਹ ਦੇ ਉੱਤੇ ਪਹੁੰਚ ਰਹੇ ਹਨ ਤੇ ਉੱਥੇ ਹੀ ਉਸ ਦੇ ਵੱਲੋਂ ਲਗਾਤਾਰ ਵਿਆਹ ਦੇ ਕਾਰਡ ਵੀ ਵੰਡੇ ਜਾ ਰਹੇ ਹਨ। ਜਿੱਥੇ ਕਿ ਉਸ ਦੇ ਵਿਆਹ ਵਿੱਚ ਔਰਤਾਂ ਦੇ ਵੱਲੋਂ ਗਿੱਧਾ ਪਾਇਆ ਜਾਂਦਾ ਹੈ, ਉੱਥੇ ਹੀ ਗਿੱਧਾ ਪਾਉਂਦੇ ਪਾਉਂਦੇ ਇੱਕ ਔਰਤ ਅਜਿਹੇ ਸਟੈਪ ਕਰਨ ਲੱਗ ਜਾਂਦੀ ਹੈ ਕਿ ਤੁਸੀਂ ਵੀ ਦੇਖ ਕੇ ਹੱਸ ਹੱਸ ਕੇ ਲੋਟ ਪੋਟ ਹੋ ਜਾਓਗੇ। ਤੇ ਉਸ ਦੇ ਵਿਆਹ ਦੇ ਵਿੱਚ ਮਸ਼ਹੂਰ ਹਸਤੀਆਂ ਪਹੁੰਚ ਰਹੀਆਂ ਹਨ ਤੇ ਤੁਸੀਂ ਵੀ ਦੇਖੋ ਹੁਣ ਉਹਨਾਂ ਦੀਆਂ ਇਹ ਪਿਆਰੀਆਂ ਵੀਡੀਓਜ਼।
ਥੱਲੇ ਉਤਰੋਗੇ ਤੁਸੀਂ?
ਹਾਂਜੀ, ਹਾਂ। ਇਹ ਲੈ ਇੱਧਰ ਆ ਜਾਓ। ਮੇਰੀ ਮਾਤਾ ਕੋਲ ਖੜਦਾ, ਮੇਰੀ ਮਾਤਾ ਕੋਲ।
ਪੰਜਾਬ ਦੀ ਹਰ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।